ਸਾਡਾ ਜਿਹੜਾ ਟੀਚਿੰਗ ਤੇ ਟ੍ਰੇਨਿੰਗ ਦਾ ਸਿਸਟਮ ਹੈ, ਉਹ ਪੂਰਾ ਇੰਡੀਆ 'ਚ ਚੇਂਜ ਹੋ ਰਿਹਾ ਹੈ। ਇੱਕ ਚੇਂਜ ਹੋ ਰਹੀ ਹੈ ਔਰ 2019 ਤੇ ਅੱਗੇ ਇਹ ਚੇਂਜ ਬੜੀ ਤੇਜ਼ੀ ਨਾਲ ਹੋ ਰਹੀ ਹੈ। ਇਹ ਸਿਰਫ ਹਾਇਰ ਐਜੂਕੇਸ਼ਨ ਦੀ ਚੇਂਜ ਨਹੀਂ ਹੈ, ਮੈਡੀਕਲ ਐਜੂਕੇਸ਼ਨ ਵਿੱਚ ਹਾਇਰ ਐਜੂਕੇਸ਼ਨ ਦੀ ਚੇਂਜ ਹੈ। ਤੇ ਹੁਣ ਕੀ ਹੋ ਰਿਹਾ ਹੈ ਕਿ ਤੁਸੀਂ ਐਜੂਕੇਸ਼ਨ ਦਾ ਸਿਸਟਮ ਜਿਹੜਾ ਪਹਿਲੇ ਸੀ ਕਿ ਤੁਸੀਂ ਲਾਇਬ੍ਰੇਰੀ ਜਾਓ, ਬੁੱਕਸ ਪੜ੍ਹੋ, ਬੁੱਕਸ ਇਸ਼ੂ ਕਰਾਓ ਤੇ ਬਾਅਦ ਵਿੱਚ ਜਰਨਲ ਦਾ ਵੀ ਜਰਨਲਸ ਲਿਆਓ ਤੇ ਆਪਣੀ ਐਜੂਕੇਸ਼ਨ ਕਰੋ, ਉਹ ਹੁਣ ਫੇਜ਼ ਖਤਮ ਹੋ ਚੁੱਕੀ ਹੈ। ਹੁਣ ਫੇਜ਼ ਹੈ ਕਿ ਕੰਪੀਟੈਂਸੀਜ਼ ਡਿਫਾਈਨ ਕਰੋ, ਕਿਹੜੇ ਇੰਪੋਰਟੈਂਟ ਏਰੀਆਜ਼ ਹੈ ਐਜੂਕੇਸ਼ਨ ਵਿੱਚ, ਟ੍ਰੇਨਿੰਗ ਵਿੱਚ। ਤੇ ਇਹ ਸਿਰਫ ਮੈਡੀਕਲ ਕੋਰਸਿਸ ਤੇ ਨਹੀਂ ਹੈ, ਸਿਰਫ ਨਰਸਿੰਗ ਕੋਰਸਿਸ, ਪੈਰਾਮੈਡੀਕਲ ਤੇ ਆਲ ਐਲਾਈਡ, ਫਾਰਮੇਸੀ, ਕੋਈ ਵੀ ਹੋਏ ਕੋਰਸ, ਉਹਨਾਂ ਵਿੱਚ ਇਹ ਜ਼ਰੂਰੀ ਹੈ, ਹੋ ਗਏ ਹੈ। ਹੁਣ ਜਿਹੜਾ ਟਾਈਮ ਹੈ ਈ ਰਿਸੋਰਸਿਸ ਦਾ, ਐਸੈਸਿਬਿਲਿਟੀ। ਹੁਣ ਇੱਕ ਫਿਜ਼ੀਕਲ ਲਾਇਬ੍ਰੇਰੀ ਵਿੱਚ ਜਾ ਕੇ ਤੁਹਾਨੂੰ ਸਭ ਕੁਝ ਨਹੀਂ ਮਿਲੇਗਾ। ਇਸੀ ਤਰ੍ਹਾਂ ਨਾਲ ਤੁਹਾਨੂੰ ਈ ਰਿਸੋਰਸਿਸ ਅਨਲਿਮਿਟਿਡ ਹੈ, ਤੁਹਾਡੀ ਪਹੁੰਚ ਉਸ ਤੱਕ ਹੋਣੀ ਜ਼ਰੂਰੀ ਹੈ। ਤੁਹਾਡਾ ਕਲਾਸਰੂਮ ਲੈਕਚਰ ਵੀ ਬਹੁਤ ਇੰਪੋਰਟੈਂਟ ਹੈ ਤੇ ਅਸੀਂ ਹੁਣ ਇਸ ਫੇਜ਼ ਵਿੱਚ ਜਾ ਰਹੇ ਹਾਂ ਕਿ ਅਗਰ ਕੋਈ ਲੈਕਚਰ ਵੀ ਮਿਸ ਹੋ ਜਾਏ ਤੇ ਸਟੂਡੈਂਟ ਸਫਰ ਨਾ ਕਰੇ। ਤਾਂ ਇਹ ਤਾਂ ਹੋ ਗਿਆ ਤੁਹਾਡੀ ਨੌਲੇਜ ਇੰਪਾਰਟਿੰਗ ਦਾ। ਤੇ ਸੈਕਿੰਡ ਫੇਜ਼ ਹੈ ਟ੍ਰੇਨਿੰਗ ਦੀ। ਟ੍ਰੇਨਿੰਗ ਵਿੱਚ ਵੀ ਇਸੀ ਤਰ੍ਹਾਂ ਤੁਹਾਡੀ ਸਾਰੀਆਂ ਕੰਪੀਟੈਂਸੀਜ਼ ਡਿਫਾਈਨਡ ਹੈ। ਈ ਪ੍ਰੈਜ਼ੈਂਸ ਇੰਪੋਰਟੈਂਟ ਹੈ। ਕੋਵਿਡ ਨੇ ਸਾਨੂੰ ਇਹ ਟੀਚ ਕੀਤਾ ਹੈ ਕਿ ਕੋਵਿਡ ਵਿੱਚ ਜਿੰਨੀ ਪੜ੍ਹਾਈ ਹੋਈ ਹੈ, ਜਿੰਨਾ ਐਜੂਕੇਸ਼ਨ ਸਪਰੈਡ ਹੋਇਆ, ਉਹ ਤੇ ਜਿੰਨਾ ਨੌਲੇਜ ਵਧੀ ਹੈ ਕੰਪਿਊਟਰ ਯੂਜ਼ ਦੀ ਤੇ ਹੋਰ ਵੀ ਜਿਹੜੇ ਗੈਜਟਸ ਹੈ ਉਹਨਾਂ ਦੇ ਯੂਜ਼ ਦੀ, ਇਹ ਅਨਪੈਰਲਲ ਹੈ। ਅਸੀਂ ਬਹੁਤ ਅੱਗੇ ਵਧ ਗਏ ਹੈ ਤੇ ਪਹਿਲੇ ਸਾਨੂੰ ਸੋਸ਼ਲ ਪਲੇਟਫਾਰਮ ਯੂਜ਼ ਕਰਨੇ ਇੰਨੇ ਨਹੀਂ ਆਉਂਦੇ ਸੀ, ਸਾਡੇ ਸਟੂਡੈਂਟਸ ਨੂੰ ਵੀ ਨਹੀਂ ਆਉਂਦੇ ਸੀ। ਹੁਣ ਇੱਕ ਵਿਲੇਜ ਵਿੱਚ ਵੀ ਬੈਠ ਕੇ ਇਹ ਹੁਣ ਅਸੀਂ ਦੇਖ ਰਹੇ ਹਾਂ ਕਿ ਸਾਰਾ ਸਿਸਟਮ ਇੰਟੀਗ੍ਰੇਟ ਹੋ ਗਿਆ ਹੈ। ਤਾਂ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਡੀ ਇਹ ਜਿਹੜੀ ਐਜੂਕੇਸ਼ਨ ਹੈ, ਸਿਰਫ ਪੜ੍ਹਾਈ, ਬੁੱਕਸ ਦੀ ਪੜ੍ਹਾਈ ਨਹੀਂ ਹੈ, ਇਹ ਟ੍ਰੇਨਿੰਗ ਹੈ। ਟ੍ਰੇਨਿੰਗ ਵਿੱਚ ਮੈਥੋਡੋਲੋਜੀ ਹੈ, ਟੈਕਨੋਲੋਜੀ ਦਾ ਇੰਟੀਗ੍ਰੇਸ਼ਨ ਹੈ, ਇੱਕ ਵਰਚੁਅਲ ਰਿਐਲਿਟੀ, ਔਗਮੈਂਟਿਡ ਰਿਐਲਿਟੀ ਹੈ, ਰੋਬੋਟਿਕਸ ਆ ਗਏ ਹੈ, ਤੇ ਉਹਦੇ ਬਾਅਦ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਇੰਟੀਗ੍ਰੇਟ ਹੋ ਗਈ ਹੈ ਬੜੀ ਤੇਜ਼ੀ ਨਾਲ। ਪੂਰੇ ਜਿਹੜਾ ਕਲਚਰ ਹੈ ਹਾਇਰ ਐਜੂਕੇਸ਼ਨ ਦਾ, ਸਪੈਸ਼ਲੀ ਮੈਡੀਕਲ ਐਜੂਕੇਸ਼ਨ ਦਾ, ਚੇਂਜ ਹੋ ਰਿਹਾ ਹੈ। ਤੇ safety is very important because in this ਸਾਰੀ ਆਪਾ-ਧਾਪੀ ਵਿੱਚ, ਇਸ ਰੇਸ ਵਿੱਚ ਕਿਤੇ ਕੋਈ ਗਲਤੀ ਨਾ ਹੋ ਜਾਏ, ਤਾਂ ਸਾਡੇ ਐਥਿਕਸ ਇੰਟੈਕਟ ਰਹਿਣ, ਸਾਡਾ ਮੈਡੀਕੋ ਲੀਗਲੀ ਵੀ ਅਸੀਂ ਸੇਫ ਰਹਿਣ ਤੇ ਪੇਸ਼ੈਂਟ ਦੀ ਸੇਫਟੀ, ਕੇਅਰ ਗਿਵਰ ਦੀ ਸੇਫਟੀ, ਨਰਸਿੰਗ ਦੀ ਵੀ ਤੇ ਫੈਮਿਲੀਜ਼ ਦੀ ਵੀ ਸੇਫਟੀ, ਇਹ ਇੰਪੋਰਟੈਂਟ ਹੋ ਗਈ।
ਸਰ, ਅੱਜ ਦੀ ਟ੍ਰੇਨਿੰਗ ਦੇ ਵਿੱਚ ਕੀ ਖਾਸ ਤੌਰ ਉੱਤੇ ਸਿਖਾਇਆ ਗਿਆ?
ਇਹ ਨਰਸਿੰਗ ਦੇ ਉੱਤੇ ਕੰਸੈਂਟਰੇਟਿਡ ਹੈ ਟ੍ਰੇਨਿੰਗ, ਤੇ ਨਰਸਿੰਗ ਸਾਡਾ ਮੈਡੀਕਲ ਪ੍ਰੋਫੈਸ਼ਨ ਦਾ, ਮੈਂ ਤਾਂ ਇਹ ਕਹਾਂਗਾ ਕਿ ਕਈ ਜਗ੍ਹਾ ਡਾਕਟਰ ਨਹੀਂ ਹੈ, ਉੱਥੇ ਨਰਸਿਸ ਅੱਗੇ ਆ ਕੇ ਬਹੁਤ ਅੱਛਾ ਕੰਮ ਕਰ ਰਹੀਆਂ ਹੈ। ਐਂਡ ਕੁਝ ਐਸੇ ਸੈਟਅਪਸ ਵੀ ਹੈ ਜਿੱਥੇ ਨਰਸਿਸ ਵੀ ਡਾਕਟਰ ਨੂੰ ਪ੍ਰੈਕਟੀਕਲ ਦੱਸ ਦਿੰਦੀ ਹੈ ਕਿ ਕੀ ਕਰਨਾ ਚਾਹੀਦਾ ਹੈ, ਜਿਹੜੇ ਨਵੇਂ ਡਾਕਟਰਸ ਹੁੰਦੇ ਆ। ਸੋ ਇਹ ਨਰਸਿਸ ਦੀ ਜਿਹੜੀ ਸੇਫਟੀ ਟ੍ਰੇਨਿੰਗ ਹੈ, ਜਿਹੜਾ ਥੀਮ ਹੈ ਸਾਡਾ 2024 ਦਾ, ਇਹ ਸੇਫ ਟੁਗੇਦਰ। ਅਸੀਂ ਸਾਰੇ ਵਰਕਿੰਗ ਐਟਮੋਸਫੀਅਰ ਵਿੱਚ ਕਿਵੇਂ ਸੇਫ ਰਹੀਏ, ਕਿਵੇਂ ਸਾਡੇ ਐਕਸ਼ਨਸ ਜੋ ਹੈ ਉਹ ਕਿਸੇ ਨੂੰ ਹਾਰਮ ਨਾ ਕਰਨ, ਅਸੀਂ ਐਥਿਕਸ ਨੂੰ ਆਬਜ਼ਰਵ ਕਰਨ। ਤੇ ਕੁਝ ਵਰਕਸ਼ਾਪਸ ਵੀ ਹੋ ਰਹੀਆਂ ਇੱਥੇ, ਜਿਹੜੇ ਮੈਨੀਕਿਨਸ ਹੁੰਦੇ ਆ, ਤੁਸੀਂ ਸਿੱਧਾ ਹੀ ਪੇਸ਼ੈਂਟ ਉੱਤੇ ਨਹੀਂ ਸਿੱਖਦੇ ਜਾਂ ਟ੍ਰੇਨਿੰਗ ਕਰਦੇ, ਤੁਸੀਂ ਮੈਨੀਕਿਨਸ ਯੂਜ਼ ਕਰਦੇ ਹੋ। ਉਹਦੇ ਬਾਅਦ ਵੈਟ ਲੈਬਸ ਹੈ ਔਰ ਐਨੀਮਲ ਲੈਬਸ, ਔਰ ਕਿਤੇ ਕਿਤੇ ਲੈਬਸ ਹਨ ਜਿੱਥੇ ਅਸੀਂ ਕੈਡਾਵਰਿਕ ਲੈਬ ਬੋਲਦੇ ਹਾਂ, ਉਹਦੇ ਬਾਅਦ ਅਸੀਂ ਹਿਊਮਨ ਬਾਡੀ ਨੂੰ ਟੱਚ ਕਰਦੇ ਹਾਂ। ਤਾਂ ਸਾਡੀ ਸਟ੍ਰੈਟਜੀ ਹੈ ਹਾਰਮ ਨੂੰ ਜਿੰਨਾ ਘੱਟ ਕਰ ਸਕੇ ਉਨਾ, ਤੇ ਦਵਾਈ ਦਿੰਦੇ ਆ ਤੇ ਐਡਵਰਸ ਰਿਐਕਸ਼ਨ ਨਾ ਹੋਣ। ਸਾਡੀ ਮੈਡੀਸਿਨ ਤੋਂ ਸਾਈਡ ਇਫੈਕਟ ਤੇ ਐਸੇ ਇਫੈਕਟ ਜਿਨ੍ਹਾਂ ਤੋਂ ਡੈਥ ਵੀ ਹੋ ਸਕਦੀ ਹੈ, ਐਸੇ ਇਫੈਕਟਸ ਸਾਡੇ ਬੜੇ ਮੋਨੀਟਰਡ ਹੈ। ਉਹਨਾਂ ਨੂੰ ਮੋਨੀਟਰਿੰਗ ਕਿਵੇਂ ਕਰਨੀ ਹੈ, ਗੁੱਡ ਕਲੀਨਿਕਲ ਪ੍ਰੈਕਟਿਸ ਕੀ ਹੈ, ਤੇ ਉਹਨਾਂ ਨੂੰ ਮੋਨੀਟਰ ਕਰਕੇ ਡਾਕੂਮੈਂਟ ਕਰਨਾ ਹੈ, ਡਾਕੂਮੈਂਟ ਕਰਕੇ ਪਾਲਿਸੀਜ਼ ਬਣਾਉਣੀ ਹੈ, ਪਾਲਿਸੀਜ਼ ਬਣਾ ਕੇ SOPs define ਕਰਨੀ ਹੈ ਤੇ ਅੱਗੇ ਗਾਈਡ ਕਰਨਾ ਹੈ ਅਗਲੀ ਜਨਰੇਸ਼ਨ।
ਹਾਂ, ਇਹਨਾਂ ਨੂੰ ਫਾਇਦਾ ਕੀ ਮਿਲੇਗਾ ਅਗਰ ਫਿਊਚਰ ਦੇ ਵਿੱਚ ਗੱਲ?
ਇਸ ਨੂੰ ਫਾਇਦਾ ਸਭ ਨੂੰ ਮਿਲੇਗਾ। ਇਸ ਨੂੰ ਸਭ ਤੋਂ ਜ਼ਿਆਦਾ ਫਾਇਦਾ ਤਾਂ ਮਿਲੇਗਾ ਜਿਹੜੇ ਫੈਕਲਟੀ ਹੈ ਉਹਨਾਂ ਨੂੰ ਵੀ ਮਿਲੇਗਾ, because ਉਹ ਆਪਣੇ ਆਪਣੇ ਮੈਥੋਡੋਲੋਜੀ ਲੈ ਕੇ ਆਏ ਹੈ। ਸਾਡੇ ਸਾਰੇ ਪੰਜਾਬ ਤੋਂ ਨਹੀਂ, ਸਾਡੇ ਹਿੰਦੁਸਤਾਨ ਤੋਂ ਸਾਰੇ ਟ੍ਰੇਨਰਸ ਤੇ ਫੈਕਲਟੀ ਆਈ ਹੈ ਤੇ ਉਹ ਇੰਟਰੈਕਟ ਕਰਨਗੇ ਤੇ ਜਿਹੜੀ ਟੀਚਿੰਗ ਮੈਥੋਡੋਲੋਜੀ ਹੈ, ਰਿਸਰਚ ਮੈਥੋਡੋਲੋਜੀ ਹੈ, ਇਸ ਉੱਤੇ ਕੰਸੈਂਟਰੇਟ ਕਰਨਗੇ। ਤੇ ਸਭ ਤੋਂ ਵੱਡਾ ਫਾਇਦਾ ਅਲਟੀਮੇਟਲੀ ਟਰਾਂਸਲੇਟ ਹੋਏਗਾ ਪੇਸ਼ੈਂਟ ਸੇਫਟੀ ਨੂੰ, ਪੇਸ਼ੈਂਟ ਨੂੰ ਮਿਲੇਗਾ, ਪੇਸ਼ੈਂਟ ਸੇਫ ਹੋਏਗਾ, ਚਾਹੇ ਤੁਸੀਂ ਉਹਨੂੰ ਮੈਡੀਸਿਨ ਦਿਓ, ਚਾਹੇ ਉਹਨੂੰ ਆਪਰੇਸ਼ਨ ਕਰੋ, ਜਾਂ ਚਾਹੇ ਉਸ ਦਾ ਜਿਹੜਾ ਐਨਵਾਇਰਮੈਂਟ ਹੈ ਜਿਸ ਵਿੱਚ ਰੱਖੋ, ਇਨਫੈਕਸ਼ਨ ਕਿਵੇਂ ਨਹੀਂ ਹੋਣਾ, ਸਰਜਰੀ ਦੇ ਕੰਪਲਿਕੇਸ਼ਨ ਕਿਵੇਂ ਘਟਾਣੇ ਹੈ, ਤੇ ਸਭ ਸਾਰੇ ਐਸਪੈਕਟਸ ਜਿਹੜੇ ਹੈਲਥ ਦੇ ਹੈ, ਜਿੱਥੇ ਜਿੱਥੇ ਖਤਰਾ ਹੋ ਸਕਦਾ ਹੈ, ਉਹਨੂੰ ਅਸੀਂ ਕੰਟਰੋਲ ਕਰਾਂਗੇ।
ਜਿਹੜਾ ਸਟੱਡੀ ਸਿਸਟਮ ਕਾਫੀ ਚੇਂਜ ਹੋ ਰਿਹਾ ਹੈ, ਉਸ ਦੇ ਨਾਲ ਤੁਸੀਂ ਨਵੇਂ ਡਾਕਟਰਸ ਦੇ ਵਿੱਚ ਕਿਸ ਤਰ੍ਹਾਂ ਦੇ ਸਕਿੱਲਸ ਤੇ ਕੁਆਲਿਟੀਜ਼ ਵੇਖਣਾ ਚਾਹੋਗੇ?
ਮੈਂ ਉਹੀ ਕਹਿ ਰਿਹਾ ਕਿ ਜਿਹੜਾ ਸਾਡਾ medical education technology, education education ਨਹੀਂ ਰਹੀ ਹੁਣ। Education, medical educational technologies and R&D। R&D ਸਿਰਫ ਇਹਦੀ ਨਹੀਂ ਹੈ, ਗੈਜਟਸ ਦੀ ਵੀ R&D ਹੈ, ਇਨੋਵੇਸ਼ਨਸ ਹੈ। ਇੰਡੀਆ ਹੁਣ ਪੂਰੇ ਵਰਲਡ ਵਿੱਚ ਨੰਬਰ 3 ਤੇ ਆ ਗਿਆ ਇਨੋਵੇਸ਼ਨਸ ਤੇ। ਇਹ ਜਿਹੜੀ ਪੇਟੈਂਟਿੰਗ ਹੈ, ਇਨੋਵੇਸ਼ਨ ਹੈ, ਇਹ ਵੀ ਸਿਖਾ ਰਹੇ ਹੈ। ਤੇ ਉਹਦੇ ਨਾਲ ਇਹ ਹੋਏਗਾ ਕਿ ਤੁਸੀਂ ਜਿਹੜੀ ਟੈਕਨੋਲੋਜੀ ਆ ਰਹੀ ਹੈ, ਟੈਕਨੋਲੋਜੀ ਕੀ ਹੈ? ਟੈਕਨੋਲੋਜੀ ਸਿਰਫ ਤੁਹਾਡੀ ਇਲੈਕਟ੍ਰੋਨਿਕ ਨਹੀਂ ਹੈ, ਲੇਜ਼ਰਸ ਹੈ, ਰੋਬੋਟਸ ਹੈ, ਤੁਹਾਡੇ AI enabled ਤੁਹਾਡੇ ਗੈਜਟਸ ਹੈ। ਤੇ ਜਦ ਇਹ ਸਾਰਾ ਕੁਝ ਇੰਟੀਗ੍ਰੇਟ ਹੋਏਗਾ, ਉਹਨੂੰ ਕਿਵੇਂ ਇੰਟੀਗ੍ਰੇਟ ਕਰਨਾ ਹੈ, ਕੋਸਟ ਇਫੈਕਟਿਵ ਵੀ ਹੋਣਾ ਚਾਹੀਦਾ ਹੈ ਐਂਡ ਸੇਫ ਵੀ ਹੋਣਾ ਚਾਹੀਦਾ ਹੈ। ਜਦ ਇਹ ਸਭ ਕੁਝ ਆਏਗਾ ਤਾਂ ਸਾਡੇ ਜਿਹੜੀ ਡਿਲੀਵਰੀ ਹੈ ਹੈਲਥ ਕੇਅਰ ਦੀ, ਉਹ ਬਹੁਤ ਸੇਫ ਹੋ ਜਾਏਗੀ, ਇਫੈਕਟਿਵ ਹੋ ਜਾਏਗੀ, ਅਪਰੋਚੇਬਲ ਟੂ ਐਵਰੀਬਾਡੀ ਹੋ ਜਾਏਗੀ, ਕਿਉਂਕਿ ਹੁਣ ਸਿਰਫ ਟੈਲੀਮੈਡੀਸਿਨ ਨਹੀਂ ਹੈ, ਟੈਲੀਫਾਰਮੇਸੀ ਵੀ ਆ ਰਹੀ ਹੈ। ਸੋ ਇਸ ਤਰੀਕੇ ਨਾਲ ਕਿਸੇ ਕਾਰਨਰ ਆਊਟਰੀਚ ਪ੍ਰੋਗਰਾਮਸ ਹੈ, ਆਊਟਰੀਚ ਹੈ, ਟ੍ਰੇਨਿੰਗ ਪ੍ਰੋਗਰਾਮ, ਇਹ ਸਾਰੇ ਬਹੁਤ ਇੰਪੋਰਟੈਂਟ ਹੈ। ਜਿਹੜੇ ਇੰਸਟੀਟਿਊਸ਼ਨਸ ਹੈ, ਇਹਨੂੰ ਛੇਤੀ ਅਡਾਪਟ ਕਰਨਗੇ। ਮੈਂ ਖੁਸ਼ ਹੈ ਕਿ ਅਮਨਦੀਪ ਗਰੁੱਪ ਆਫ ਇੰਸਟੀਟਿਊਸ਼ਨ ਇਹਨੂੰ ਅਡਾਪਟ ਕਰ ਰਿਹਾ ਹੈ ਸ਼ੁਰੂ ਤੋਂ ਹੀ। ਔਰ ਇਹ ਇੱਕ ਸਟੇਜ ਆ ਗਈ ਹੈ ਹੁਣ ਵੀ ਅਸੀਂ ਨੈਕਸਟ ਸਟੇਜ ਆਫ ਸੋਸਾਇਟੀ ਜਾ ਰਹੇ ਹਾਂ ਔਰ 2047 ਟਾਰਗੇਟ ਰੱਖਿਆ ਹੈ ਇੰਡੀਆ ਨੇ। ਉਹ ਟਾਰਗੇਟ ਅਚੀਵ ਤਦ ਹੀ ਹੋਏਗਾ ਜਦ ਅਸੀਂ ਟਾਈਮਲੀ ਇਹ ਸਭ ਐਫਰਟ ਸ਼ੁਰੂ ਕਰ ਦਿਆਂ।
ਅਮਨਦੀਪ ਦੇ ਇਸ ਉਪਰਾਲੇ ਨੂੰ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਉਪਰਾਲਾ ਪ੍ਰੋਪਰ ਇੱਕ ਡੈਡੀਕੇਟਿਡ ਤਰੀਕੇ ਦੇ ਨਾਲ ਨੈਸ਼ਨਲ ਦਿਖਾ
ਇਹ ਬੜੀ ਮਿਹਨਤ ਕਰ ਰਹੇ ਹੈ ਤੇ ਇਹਨਾਂ ਨੇ ਮੈਡੀਕਲ ਐਜੂਕੇਸ਼ਨ ਵੀ ਹੈ, ਇਹਨਾਂ ਦੇ ਨਰਸਿੰਗ ਕਾਲਜ ਜਿਸ ਤਰ੍ਹਾਂ ਇਹ ਹੈਂਡਲ ਕਰ ਰਹੇ ਹੈ, ਆਪਣੇ ਐਕਸਪੀਰੀਅੰਸ ਤੋਂ ਯੂਜ਼ ਕਰ ਰਹੇ ਹੈ। ਇੱਕ ਛੋਟਾ ਜਿਹਾ ਟਾਈਮ ਹੈ ਜਿਹੜਾ 2016 ਤੋਂ ਲੈ ਕੇ ਅੱਜ 7-8 ਸਾਲ ਚ ਇਸ ਮੁਕਾਮ ਤੇ ਪੁੱਜ ਗਏ ਹੈ ਤੇ ਬਹੁਤ ਵੱਡੀ ਅਚੀਵਮੈਂਟ ਹੈ। ਮੈਂ ਕੰਗ੍ਰੈਚੁਲੇਟ ਕਰਦਾ ਇਹਨਾਂ ਨੂੰ।
Thank you.
ਦੇਖੋ, ਚੇਂਜ ਜਿਹੜਾ ਹੈ ਨਾ, that is the law of nature, ਤੇ ਸਮੇਂ ਦੇ ਨਾਲ ਨਾਲ ਸਾਨੂੰ ਨਵੀਆਂ ਚੀਜ਼ਾਂ ਸਿੱਖਦੇ ਰਹਿਣਾ ਚਾਹੀਦਾ। ਸੋ ਇਹ ਕੋਈ ਨਵੀਂ ਚੀਜ਼ ਨਹੀਂ ਹੈ ਸਾਡੇ ਲਈ। ਅਸੀਂ ਮੈਡੀਕਲ ਐਜੂਕੇਸ਼ਨ 'ਚ ਵੀ ਕਾਨਫਰੰਸਸ, I think ਤੁਸੀਂ ਸਾਰੇ ਅਵੇਅਰ ਹੋ, ਰੈਗੂਲਰ ਕਾਨਫਰੰਸਸ, ਵਰਕਸ਼ਾਪਸ ਤੇ ਸੀਐਮਈਜ਼ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਇੱਥੇ ਪਹਿਲੇ ਅਸੀਂ ਛੋਟੇ ਪੱਧਰ ਤੇ ਕਰ ਰਹੇ ਸੀ, ਹੌਲੀ ਹੌਲੀ ਅਸੀਂ ਵੀ ਸਿੱਖੀ ਗਏ। We came to know about the nursing fraternity, the needs of the nursing fraternity, ਤੇ being end user in the hospitals, we could visualize ਕਿ ਇਹਨਾਂ ਚੀਜ਼ਾਂ ਦੀ ਘਾਟ ਹੈ। ਔਰ ਇਹ ਜਿਹੜੇ ਅੱਜ ਟੌਪਿਕਸ ਬਣੇ ਨੇ, ਇਹ ਸਿਰਫ ਨਰਸਿੰਗ ਫੈਕਲਟੀ ਨੂੰ ਲੈ ਕੇ ਨਹੀਂ, ਸਾਡੇ ਜੋ ਡਾਕਟਰਸ ਦੇ ਇਨਪੁਟ ਸੀਗੇ, wherever our nurses were lacking, ਅਸੀਂ ਉਹ ਵੀ ਸਾਰੇ ਪੁਆਇੰਟ ਲੈ ਕੇ ਤੇ ਫਿਰ ਇਸ ਕਾਨਫਰੰਸ ਦਾ ਏਜੰਡਾ ਬਣਾਇਆ ਸੀ, ਟੌਪਿਕਸ ਬਣਾਏ ਨੇ, ਜਿਹਦੇ ਨਾਲ ਸ਼ੇਅਰਿੰਗ ਹੋਏਗੀ, ਸ਼ੇਅਰਿੰਗ ਦੇ ਨਾਲ ਸਾਡੀ ਨੌਲੇਜ ਵਧੇਗੀ ਤੇ ਸਾਡੀ ਪੇਸ਼ੈਂਟ ਕੇਅਰ ਜਿਹੜੀ ਉਹ ਹੋਰ ਵਧੀਆ ਹੋਏਗੀ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਸਿਖਾ ਸਕਾਂਗੇ।
ਇਸ ਤਰ੍ਹਾਂ ਦੀ ਪ੍ਰੈਕਟੀਕਲ ਨੌਲੇਜ ਕਿੰਨੀ ਕੁ ਲਾਹੇਵੰਦ ਹੈ ਬੱਚਿਆਂ ਨੂੰ?
ਜੇ ਮੈਨੂੰ ਪੁੱਛੋ ਤੇ ਨਰਸਿੰਗ ਵਿੱਚ ਥਿਅਰੀ ਦਾ ਤਾਂ ਰੋਲ ਹੈਗਾ ਹੀ ਹੈਗਾ, ਪਰ ਬੇਸਿਕ ਤੇ it is practical. ਜਿੰਨੀ ਦੇਰ ਸਾਨੂੰ ਕੰਮ ਨਹੀਂ ਕਰਨਾ ਆਊਗਾ ਆਪਣੇ ਹੱਥਾਂ ਦੇ ਨਾਲ, ਅਸੀਂ ਆਪਣੀਆਂ ਸਰਵਿਸਿਜ਼ ਡਿਲੀਵਰ ਨਹੀਂ ਕਰ ਸਕਾਂਗੇ। ਜਿਵੇਂ ਸਰ ਨੇ ਆਲਰੇਡੀ ਤੁਹਾਨੂੰ ਕਿਹਾ ਹੈ ਕਿ ਟੈਕਨੋਲੋਜੀ ਦਾ ਜ਼ਮਾਨਾ ਹੈ ਤੇ ਸਾਨੂੰ ਔਰ ਮੈਡੀਕਲ ਤੇ ਨਰਸਿੰਗ ਪ੍ਰੋਫੈਸ਼ਨ, ਅਸੀਂ ਹਿਊਮਨ ਬਾਡੀਜ਼ ਨਾਲ ਡੀਲ ਕਰਦੇ ਹਾਂ ਤੇ ਸਾਨੂੰ ਸੇਫਟੀ ਵੀ ਪਹਿਲਾਂ ਲੈ ਕੇ ਤੁਰਨੀ ਪੈਂਦੀ ਹੈ, because ਸਾਨੂੰ ਗਲਤੀ ਕਰਨ ਤੇ ਬਖਸ਼ਿਆ ਨਹੀਂ ਜਾਂਦਾ, ਕਿਉਂਕਿ ਅਸੀਂ ਇਨਸਾਨੀ ਜ਼ਿੰਦਗੀ ਦੀ ਕੀਮਤ ਬਹੁਤ ਜ਼ਿਆਦਾ ਹੈ। ਸਾਡੀ ਘੜੀ ਖਰਾਬ ਹੋ ਜਾਏ ਨਾ, ਤਾਂ ਅਸੀਂ ਦੁਕਾਨ ਵਾਲੇ ਕੋਲੋਂ ਨਵੀਂ ਲੈ ਕੇ ਵਾਪਸ ਕਰ ਦਿੰਦੇ ਹਾਂ ਵੀ ਆਹ ਖਰਾਬ ਸੀ, ਨਵੀਂ ਦੇ ਦੇ। ਇਨਸਾਨੀ ਲਾਈਫ ਨਹੀਂ ਬਦਲੀ ਜਾ ਸਕਦੀ। So we cannot reduce the errors to zero, but we can definitely minimize them by conducting such knowledge exchanging events, ਜਿਹਦੇ ਚ ਅਸੀਂ ਆਪੋ ਆਪਣੀਆਂ ਪ੍ਰੋਬਲਮਸ, ਆਪੋ ਆਪਣੀਆਂ ਪ੍ਰਾਪਤੀਆਂ, ਆਪੋ ਆਪਣੀਆਂ ਨਵੀਆਂ ਗੱਲਾਂ ਸ਼ੇਅਰ ਕਰ ਸਕੀਏ ਤੇ ਅਗਾਂਹ ਵੱਧ ਸਕੀਏ, ਤਾਂ ਕਿ ਸਾਡੇ ਜਿਹੜੇ ਫਰਦਰ ਮੈਡੀਕਲ ਨਰਸਿੰਗ ਐਰਰਸ ਕਿਤਾਬਾਂ 'ਚ ਲਿਖੀਆਂ ਹੋਈਆਂ ਨੇ, ਹੁੰਦੀਆਂ ਨੇ, ਪਰ ਉਹਨਾਂ ਨੂੰ ਮਿਨੀਮਾਈਜ਼ ਕਰਨਾ ਸਾਡਾ ਏਮ ਹੈ। So this was an attempt towards that.
ਹਾਂ, ਸੋ ਬੱਚਿਆਂ ਨੂੰ ਭਵਿੱਖ 'ਚ ਜਿਹੜੇ ਬਾਹਰ ਫੋਰਨ ਜਾਂਦੇ ਖਾਸ ਕਰਕੇ, ਇਸ ਤਰ੍ਹਾਂ ਦੀ ਇਵੈਂਟ ਦਾ ਕਿੰਨਾ ਕੁ ਫਾਇਦਾ ਹੋਵੇਗਾ?
ਡੈਫੀਨਿਟਲੀ ਫਾਇਦਾ ਹੋਏਗਾ ਜੀ। ਇਨਸਾਨ ਹਰ ਜਗ੍ਹਾ ਤੇ ਇੱਕੋ ਜਿਹਾ ਤੇ ਉਹਦੀ ਕੇਅਰ ਹਰ ਜਗ੍ਹਾ ਤੇ ਇੱਕੋ ਜਿਹੀ ਹੁੰਦੀ ਹੈ। ਤੇ ਮੇਰੇ ਖਿਆਲ ਵਿੱਚ ਅਸੀਂ ਆਪਣੀਆਂ ਨਰਸਿਸ ਨੂੰ ਸਾਨੂੰ ਐਮਪਾਵਰ ਕਰਨਾ ਪਊਗਾ ਹੋਰ ਜ਼ਿਆਦਾ, ਕਿਉਂਕਿ ਬਾਹਰ ਅਸੀਂ ਦੇਖਦੇ ਹਾਂ ਕਿ ਜਿਹੜੇ ਉਹਨਾਂ ਦੇ ਟੈਕਨੀਸ਼ੀਅਨਸ ਹੈ ਜਾਂ ਰਜਿਸਟਰਡ ਨਰਸਿਸ ਨੇ, they are much more empowered than our nurses, and doctors are comparatively behind. ਉੱਥੇ ਕਿਤੇ ਵੀ ਕੋਈ ਐਮਰਜੈਂਸੀ ਕਿਤੇ ਵੀ ਕ੍ਰੀਏਟ ਹੋ ਜਾਏ, ਨਰਸਿਸ ਦੀ ਤੇ ਟੈਕਨੀਸ਼ੀਅਨਸ ਦੀ ਟੀਮ ਜਾਂਦੀ ਹੈ, ਜਿਹੜੀ ਮਰੀਜ਼ ਨੂੰ ਐਮਰਜੈਂਸੀ ਸਰਵਿਸਿਜ਼ ਦੇ ਕੇ ਹਸਪੀਟਲ 'ਚ ਲੈ ਆਉਂਦੀ ਹੈ। ਜਦੋਂ ਕਿ ਸਾਡੇ ਇੱਥੋਂ ਦਾ ਨਰਸਿਸ, ਮੈਂ ਨਹੀਂ ਕਹਿੰਦੀ ਨਹੀਂ ਕੈਪੇਬਲ ਹੈਗੀਆਂ, ਬਟ ਉਹਨਾਂ ਦੀ ਪਰਸੈਂਟੇਜ ਘੱਟ ਹੈ। ਸੋ ਸਾਨੂੰ ਆਪਣੀਆਂ ਨਰਸਿਸ ਨੂੰ ਐਮਪਾਵਰ ਕਰ, ਕੋਸ਼ਿਸ਼ ਹੈ ਜੀ, ਕੋਸ਼ਿਸ਼ ਜਾਰੀ ਰੱਖਣੀ ਚਾਹੀਦੀ ਹੈ, ਐਂਡ ਰਿਜ਼ਲਟ ਤੇ ਮਿਲਦਾ ਹੀ ਹੈ।